ਫਤੇਗੜ ਚੂੜੀਆਂ ਦੇ ਨੇਲੇ ਪੇਨ ਲੰਗਰਵਾਲ ਵਿਖੇ ਉਸ ਵੇਰੇ ਮਾਹੌਲ ਗੰਮਗਿੰਦ ਅਤੇ ਦੁਦਾਈ ਹੋ ਗਿਆ ਜਦੋਂ ਇੱਕ ਕਿਸਾਨ ਸੁਖਵੀਰ ਸਿੰਘ ਵੱਲੋਂ ਪਾਇਆ ਗਿਆ ਪੋਲਟਰੀ ਫਾਰਮ ਵਾਲਾ ਸ਼ੈੱਡ ਬਰਸਾਤ ਦੇ ਕਾਰਨ ਡਿੱਕੇ ਢੇਢੀ ਹੋ ਗਿਆ ਜਿਸ ਦੇ ਨਾਲ 6000 ਤੋਂ ਵੱਧ ਛੋਟੇ ਚੂਸਦੇ ਮਲਵੇ ੇਠਾਂ ਦਾ ਹੁੰਨ ਨਾਲ ਮਾਰੇ ਗਏ ਇਸ ਸਬੰਧੀ ਪੀੜਤ ਕਿਸਾਨ ਸੁਖਵੀਰ ਸਿੰਘ ਦੱਸਿਆ ਕਿ ਜਿਆਦਾ ਮੀਂਹ ਪੈਣ ਦੇ ਕਾਰਨ ਉਸ ਦਾ ਦੋ ਮੁੰਜੜਾ ਮੁਰਗੀਖਾਨੇ ਦਾ ਸ਼ੈੱਡ ਅਚਾਨਕ ਡਿੱਗ ਪਿਆ ਜਿਸ ਦੇ ਨਾਲ ਮਲਵੇ ੇਠਾਂ ਹੁੰਦੇ ਨਾਲ 6000 ਤੋਂ ਵੱਧ ਛੋਟੇ ਚੂਚਿਆਂ ਦੀ ਮੌਤ ਹੋ ਗਈ ਹੈ ਜੀ ਸਾਹਿਬ ਉਦਾ तकरीबन 20 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਪੀੜਾ ਕਿਸਾਨ ਨੇ ਹੁਣ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਆ ਮੁਆਵਜ਼ੇ ਦੀ ਮੰਗ ਕਰ ਦਿੱਤੀ ਹੈ ਤੋਂ ਅੰਦਾਜ਼ਾ ਹੈ ਕਿ ਪੀੜਾ ਕਿਸਾਨ ਦੀ ਸਾਰ ਲੈਂਦੇ ਦੀ ਭਾਰਤੀ ਕਿਸਾਨ ਯੂਨੀ ਇਕਤਾ ਉਗਰਾ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆ ਵਾਲੇ ਸੁਲੱਖਣ ਸਿੰਘ ਗੁਰਮੀਤ ਸਿੰਘ ਰਮੇਸ਼ ਸਿੰਘ ਪ੍ਰਕਾਸ਼ ਸਿੰਘ ਆਪਣੀ ਟੀਮ ਨਾਲ ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਜਿੱਥੇ ਉਹਨਾਂ ਨੇ ਸਰਕਾਰ ਦੇ ਕੋਲੋਂ ਮੰਗ ਕੀਤੀ ਕਿ ਪੀੜਤ ਕਿਸਾਨ ਨੂੰ ਦੇ ਨੁਕਸਾਨ ਦਾ ਮੁਆਵਜ਼ਾ ਜਲਦੀ ਦਿੱਤਾ ਜਾਵੇ ਸਰਦਾਰ ਸੁਖਬੀਰ ਸਿੰਘ ਜੀ ਪਿੰਡ ਲੰਗਰਵਾਲ ਸਾਹਮਣੇ ਅਜੀਤ ਸਿੰਘ ਜੀ ਇਹ ਪੌਲਟੀ ਫਾਰਮ ਮੈਂ ਪਾਇਆ ਸੀ ਪਹਿਲੀ ਵੇਚ ਕੇ ਆਪਣੇ ਪਾਇਆ ਮੈਂ ਤੇ ਸਾ ਮੇਰਾ ਕੰਮ ਹੀ ਕਾਰੋਬਾਰ ਹੀ ਸਾਰਾ ਇਹ ਹੋ ਗਿਆ ਛੋਟਾ ਜ਼ਿਮੀਦਾਰ ਹਾਂ ਮੇਰਾ ਧੰਦਾ ਹੀ ਸਾਰਾ ਇਹ ਹੋ ਗਿਆ ਜੀ ਮੈਂ ਸਰਕਾਰ ਕੋ ਮੰਗ ਕਰਦਾ ਤੇ ਮੇਰੀ ਕੋ ਮੱਤ ਕੀਤੀ ਜਾਵੇ ਜੀ ਨੇ ਸਾਮਾ ਮੇਰਾ 20 ਲੱਖ ਜਿਹਾ ਹੋ ਗਿਆ 20 ਤੋਂ ਜਿਆਦਾ ਟੁੱਟ ਗਿਆ ਇਹ ਤੋਂ 20 ਲੱਖ ਜਿਆਦਾ ਜਾਨਵਰ ਸਾਰੇ ਮਰ ਗਏ 6 6 ਜਾਂ 6500 ਜੀ ਸਾਰੇ ਜਾਨਵਰ ਮਾਰ ਗਏ ਅੱਜ ਅਸੀਂ ਭਾਰਤ ਕਿਸਾਨ ਯੂਨੀਅਨ ਦੇ ਇੱਕ ਤਾਂ ਗਰਾਹਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਆ ਸਾਡਾ ਇੱਥੇ ਮਤਲਬ ਇੱਕ ਕਿਸਾਨ ਸੀ ਜਥੇਬੰਦੀ ਦਾ ਆਗੂ ਜੀ ਜੀ ਉਹਦਾ ਕੱਲ ਫਾਰਮ ਪੈਨ ਕਰਕੇ ਉਹ ਮਗਲਾ ਪੋਲਟਰੀ ਫਾਰਮ ਸੀ ਜਿਹਦੇ ਵਿੱਚ 6500 ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ ਇਹ ਦਾਣੇ ਪਾ ਕੇ ਚਾਹਨ ਕਿ ਕਿਤੇ ਬਾਹਰ ਨਿਕਲਿਆ ਤਾਂ ਉਤੋਂ ਛਾਤੀ ਜਿਹੜੀ ਉੱਪਰ ਦੀ ਬੰਝੇ ਹੋਈ ਉਹ ਥੱਲੇ ਡਿੱਗੀ ਆ ਤੇ ਥੱਲੜੀ ਵੀ ਛਾਤੀ ਜਿਹੜੀ ਨਾਲ ਸਾਰੇ ਡੰਕਿਆ ਤੁਸੀਂ ਵੇਖਾਂਗੇ ਕਿ ਸਾਰੇ ਉਹ ਮੜਾ ਜਾ ਪਕਿਆ ਤੋਤਲੇ ਨੇ ਪੱਖੇ ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਤੇ ਕਿਸਾਨ ਜਿਹੜਾ ਤਿੰਨ ਪੇਟੇ ਇਹਦੇ ਤੇ ਈ ਕਿਲੇ ਦਾ مالک ਕਿਉਂਕਿ ਫੇਰ ਜਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲਿਆ ਸੀ ਵੀ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ ਇਸ ਕਰਕੇ ਬਹੁਤ ਮਾੜੀ ਗੱਲ ਹੋਈ ਆ ਬਹੁਤ ੱਕਾ ਹੋਇਆ ਕਿਸਾਨ ਦੇ ਨਾਲ ਤੇ ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਵੀ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਪਰਪਾਈ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਕਿਸਾਨ ਜਿਹੜਾ ਆਪਣਾ ਰੁਜ਼ਗਾਰ ਫੇਰ ਚਲਾ ਸਕੇ ਅੱਪੀ ਅਸੀਂ ਮੰਗ ਕਰਦੇ ਆ ਕਿ ਇਸ ਹਾਇਕ ਧੰਦਿਆਂ ਦੇ ਅੰਸ਼ੋਸ ਜਿਹੜੀ ਆ ਸਰਕਾਰ ਆਪ ਕਰੇ ਕਿਉਂਕਿ ਕਿਸਾਨ ਕੋ ਉਹ ਅੰਸ਼ੋਸ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ ਕਿਉਂਕਿ ਇਹਨਾਂ ਦੀਆਂ ਫੀਡਾਂ ਇਹਨਾਂ ਦੀਆਂ ਦਵਾਈਆਂ ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ ਮਤਲਬ ਬਚਦਾ ਕੁਝ ਨਹੀਂ ਆ ਪਰ ਇਹ ਵੀ ਕਿਸਾਨ ਆਰੇ ਲੱਗਾ ਹੋਇਆ ਛਾਤੀ ਮੰਗਿਆ ਕਿ ਇਹਨਾਂ ਦੀ ਅੰਸ਼ੋਸ ਜਿਹੜੀ ਉਹ ਫ੍ਰੀ ਹੋਵੇ ਤਾਂ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਉੱਪਰ ਭਾਈ ਜਿਹੜੀ ਸੌਕੀ ਹੋ ਸਕੇ ਦੂਜੀ ਗੱਲ ਆ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ ਜਿਹੜੇ ਫੀਡਾਂ ਵਾਂ ਦਵਾਈਆਂ ਵਾਂ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘਟਕੀਤਾ ਜਾਵੇ ਤੇ ਬਿਨਾ ਵਿਆਜ ਤੋਂ ਜਿਹੜੇ ਆ ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ ਉਹਨਾਂ ਨੂੰ ਸਹਾਇਕਤਾ ਦੇ ਖੋਲਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ ਜਿਹੜਾ ਭਾਰਤ ਸਰਕਾਰ ਅੱਜਕੱਲ ਅਮਰੀਕਾ ਦੇ ਨਾਲ ਟੈਕਸ ਮੁਕਤ ਜਿਹੜਾ ਸਮਝੌਤਾ ਕਰਨ ਜਾ ਰਹੀ ਹੈ ਅੱਜ ਜਿਹੜਾ ਤੁਸੀਂ ਵੇਖ ਰਹੇ ਆ ਨਾ ਕਿ ਕਿਸਾਨ ਨੇ ਆਪਣੀ ਰੋਜੀ ਰੋਟੀ ਜਿਹੜੀ ਖੋਲੀ ਹੋਈ ਆ ਇਹਦੀ ਰੋਜੀ ਰੋਟੀ ਨੂੰ ਨਸ਼ਟ ਕਰਨ ਵਾਸਤੇ ਉਹ ਸਮਝੌਤਾ ਹੋ ਰਿਹਾ ਕਿਉਂਕਿ ਬਹੁਤ ਸਸਤਾ ਮੀਟ ਜਿਹੜਾ ਬਾਹਰੋਂ ਆ ਰਿਹਾ ਬਹੁਤ ਸਸਤਾ ਦੁੱਧ ਬਾਹਰੋਂ ਆ ਰਿਹਾ ਬਹੁਤ ਸਸਤਾ ਪਨੀਰ ਬਾਹਰੋਂ ਆ ਰਿਹਾ ਯਾਨੀ 1430 ਚੀਜ਼ਾਂ ਜਿਹੜੀਆਂ ਆ ਉਹ ਬਾਹਰੋਂ ਟੈਕਸ ਮੁਕਤ ਆਉਣੀਆਂ ਨੇ ਜਦੋਂ ਉਹ ਮੁਕਤ ਆ ਗਈਆਂ ਇੱਥੇ ਜਿਹੜਾ ਮੀਟ ਹੈ ਇਹ ਵੇਲੇ ਤੁਸੀਂ 150 ਰੁਪਏ ਜਾਂ 200 ਰੁਪਏ ਲੈਂਦੇ ਹੋ ਉਹਨਾਂ ਨੇ 50 ਰੁਪਏ ਆ ਕੇ ਵੇਚਣਾ ਤੇ ਬਹੁਤ ਟੌਪ ਦਾ ਫਿਰ ਇਸ ਮੀਟ ਨੂੰ ਜਿਹੜਾ ਉਹ ਮਤਲਬ ਇਹ ਵਿਕਣਾ ਨਹੀਂ ਹੈਗਾ ਇਵੇਂ ਜਿਹੜਾ ਦੁੱਧ ਆ ਉਹ ਬਹੁਤ ਸਸਤਾ ਲੈ ਕੇ ਆ ਰਹੇ ਜਿਹੜੇ ਸਮੁੰਦਰਾਂ 'ਚ ਛੁੱਟਦੇ ਆਨਲ ਵੇਲੇ ਸਮੇਂ 'ਚ ਜਿਵੇਂ ਸਾਡੀਆਂ ਗਾਈਆਂ ਆਵਾਰਾ ਤੁਰੀਆਂ ਫਿਰਦੀਆਂ ਸਾਡੀਆਂ ਮੱਝਾਂ ਵੀ ਆਵਾਰਾ ਜੜੀਆਂ ਤੁਰਨ ਗਈਆਂ ਕਿਉਂਕਿ ਇੱਥੇ ਸਸਤਾ ਦੁੱਧ ਲੈ ਕੇ ਆ ਰਹੇ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਬਾਹਰੋਂ ਸਮਾਨ ਆਉਣਾ ਉਹਨੂੰ ਇੰਨਾ ਟੈਕਸ ਲਾਇਆ ਜਾਏ ਕਿ ਉਹ ਇੱਥੇ ਵਿਕੇ ਨਾ ਤੇ ਇਥੋਂ ਦੀਆਂ ਚੀਜ਼ਾਂ ਜਿਹੜੀਆਂ ਉਹ ਤਾਂ ਕਿ ਕਿਸਾਨ ਦੀ ਜਿਹੜੀ ਹਾਲਤ ਜਿਹੜੀ ਉਹ ਫੁੱਦਰੀ ਸਰਦਾਰ ਸੁਖਬੀਰ ਸਿੰਘ ਜੀ ਪਿੰਡ ਲੰਗਰਵਾਲ ਜਿੰਨਾਂ ਦੇ ਪਿੰਡ ਵਿੱਚ ਸਰਦਾਰ ਲਖਵਿੰਦਰ ਸਿੰਘ ਜੀ ਦਾ ਪ੍ਰਧਾਨ ਪਹੁੰਚੇ ਨੇ ਨਾਲ ਸਾਡੀ ਟੀਮ ਪਹੁੰਚੀ ਸਾਰੀ ਇਹਨਾਂ ਦੇ ਕੋਲ ਪੋਲੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ ਪਰ ਉਹ ਕੱਲ ਮੀਂਹ ਸ਼ਿਟਕ ਔਨ ਕਰਕੇ ਸਾਰਾ ਪੋਲੀ ਫਾਰਮ ਡਿੱਗ ਪਿਆ ਏ 6000 ਬੱਚਾ ਸੀ ਸਾਰੇ ਬੱਚੇ ਥੱਲੇ ਆ ਕੇ ਮਰ ਚੁੱਕੇ ਨੇ ਤੇ ਪਰਿਵਾਰ ਦੀ ਬੁਰੀ ਹਾਲਤ ਆ ਰੋ ਰੋ ਕੇ ਬੜਾ ਬੰਦਾ ਆਲਿਆ ਕਰਜ਼ਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਏ ਜੇ ਮੇਨ ਮੇਨ ਦੇ ਕੋਲ ਬਹੁਤ ਥੋੜੀ ਹੈ ਪੱਠੇ ਦਿੱਤੇ ਜੋਗੀ ਇੰਨੇ ਗਰੀਬ ਬੰਦੇ ਨੇ ਹੱਥੋਂ ਪਰੇ ਉਮਰ ਕੇ ਜਥੇ ਬੰਦੇ ਆਈ ਆ ਸਰਦਾਰ ਲਖਵਿੰਦਰ ਸਿੰਘ ਜੀ ਆਏ ਆ ਇਹਨਾਂ ਆ ਕੇ ਪਰਿਵਾਰ ਨੂੰ ਰੋਂਦਿਆਂ ਧੁੰਦਿਆਂ ਦੁਲਾਸਾ ਦਿੱਤਾ ਕੋਈ ਗੱਲ ਨਹੀਂ ਕੁਛ ਨਾ ਕੁਛ ਸਰਕਾਰ ਕਰੇਗੀ ਅਸੀਂ ਮੰਗ ਰੱਖਦੇ ਆ ਅਸੀਂ ਆਸ ਕਰਦੇ ਆ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ ਲੋਕਾਂ ਦਾ ਸੁਣਿਆ ਜਾਵੇ ਜਾਂ ਪਿਛੇ ਦਿਖਾ ਲਓ ਇਹਨਾਂ ਨੂੰ ਸਾਰਾ ਤੈਅ ਨਾਸ਼ ਹੋ ਗਿਆ ਹੈ ਟੈਗ ਢੇਰੀ ਹੋ ਗਿਆ ਹੈ ਨਾ ਕੋ ਬੱਚਾ ਬਚਿਆ ਇੰਨਾ ਕੋਈ ਦੇ ਵਿੱਚੋਂ ਮਲਕੋ ਪੌਲੀ ਫਾਰਮ ਦਾ ਹਿਸਾਬ ਵਾਲਿਆ ਗਾਰਡਰ ਵੀ ਦੋਰੇ ਗਲੇ ਲਵੰਗੇ ਹੋ ਗਏ ਆ ਨਾ ਨੌਜਵਾਨਸ ਕੰਮ ਆਉਣੇ ਆ ਨਾ ਇਹ ਵਿੱਚ ਸਤੀਜ ਕੁਛ ਵੀ ਨਹੀਂ ਸਮਾਨ ਕੰਮ ਆਉਣਾ ਇੱਕ ਮਿੱਟੀ ਹੋ ਗਏ ਸਭ ਕੁਝ ਸਰਕਾਰ ਦੇ ਗਾੜੀ ਇਹੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਵੀਰ ਦੀ ਪਰਭਾਈ ਕੀਤੀ ਜਾਵੇ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਇਸ ਵੀਰ ਦਾ ਗਰੋਦੀ ਦਾ ਦੁੱਖ ਸੁਣਿਆ